ਨੇਸ਼ਨ ਬਿਲਡਰ ਕਿਹਾ ਜਾਂਦਾ ਹੈ ਟੀਚਰ ਨੂੰ, ਕੌਮ ਦਾ ਨਿਰਮਾਤਾ। ਮੈਂ ਖੁਦ ਇੱਕ ਟੀਚਰ ਦਾ ਬੇਟਾ। ਮੈਂ ਦੇਖਦਾ ਰਿਹਾ ਮੇਰੇ ਡੈਡੀ ਹੋਰਾਂ ਦਾ, ਕਿਉਂਕਿ ਮੈਂ ਤਾਂ ਉਸੇ ਸਕੂਲ 'ਚ ਹੀ ਪੜ੍ਹਦਾ ਸੀ ਜਿਹੜੇ ਸਕੂਲ 'ਚ ਉਹ ਸੀਗੇ। ਤਾਂ ਸਕੂਲ 'ਚੋਂ ਭੱਜਣ ਦਾ ਤਾਂ ਫਿਰ ਸਵਾਲ ਹੀ ਪੈਦਾ ਨਹੀਂ ਹੋ ਸਕਦਾ, ਕਿਉਂਕਿ ਜਦੋਂ ਤੁਹਾਡਾ ਬਾਪੂ ਹੈਡ ਮਾਸਟਰ ਹੈ, ਫਿਰ ਤੁਸੀਂ ਕਿੱਥੇ ਭੱਜੋਗੇ? ਪਰ ਮੈਂ ਦੇਖਦਾ ਰਿਹਾ ਉਹਨਾਂ ਨਾਲ ਰਹਿ ਕੇ, ਜਿਹੜੀਆਂ ਬਾਅਦ ਚ ਮੈਨੂੰ ਹੁਣ ਕੰਮ ਆ ਰਹੀਆਂ ਚੀਜ਼ਾਂ। ਦਿੱਲੀ ਦੇ ਵਿੱਚ ਮਨੀਸ਼ ਸਿਸੋਦੀਆ ਜੀ ਨੇ ਕੰਮ ਕਰਤਾ ਸੀ ਆਉਣ ਸਾਰ ਪਹਿਲਾਂ ਹੀ। ਪੰਜਾਬ ਦੇ ਵਿੱਚ ਅਸੀਂ ਇਹ ਲਾਗੂ ਕਰ ਦੇਣਾ, ਬਸ ਕੁਛ ਅੱਧ ਪਚੱਧਾ ਹੋ ਗਿਆ। ਹਰ ਕੰਮ ਵਾਸਤੇ ਟੀਚਰ ਦੀ ਡਿਊਟੀ ਲੱਗਦੀ ਸੀ। ਵੋਟਾਂ ਗਿਣਨੀ ਹੈ, ਚਲੋ ਟੀਚਰ। ਵੋਟਾਂ ਪਵਾਉਣੀ ਹੈ, ਚਲੋ ਟੀਚਰ। ਆ ਹੁਣ ਕਰੋਨਾ ਵੇਲੇ ਬਾਰਡਰ ਤੇ ਡਿਊਟੀ ਲਾਤੀ, ਚਲੋ ਜੀ ਮਾਸਟਰਾਂ ਦੀ ਡਿਊਟੀ ਲਾ ਦਿਓ, ਕੌਣ ਕੌਣ ਆਉਂਦੇ ਨੇ, ਕੌਣ ਕਰੋਨਾ ਵਾਲਾ ਕੌਣ। ਮਾਸਟਰ ਨੂੰ ਕੀ ਪਤਾ, ਡਾਕਟਰਾਂ ਦੀ ਡਿਊਟੀ ਲਾਓ ਉੱਥੇ। ਮਤਲਬ ਪੜ੍ਹਾਈ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀ ਉਹਨਾਂ ਤੋਂ। ਤਾਂ ਮਨੀਸ਼ ਸਿਸੋਦੀਆ ਜੀ ਨੇ, ਸਿੱਖਿਆ ਮੰਤਰੀ, ਕ੍ਰਾਂਤੀਕਾਰੀ ਸਿੱਖਿਆ ਮੰਤਰੀ ਕਿਹਾ ਜਾਂਦਾ ਜਿਨ੍ਹਾਂ ਨੂੰ, ਕਾਇਆ ਪਲਟ ਕੇ ਰੱਖਤੀ ਦਿੱਲੀ ਦੇ ਵਿੱਚ ਸਰਕਾਰੀ ਸਿੱਖਿਆ ਦੀ, ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਦਿੱਲੀ ਦੇ ਵਿੱਚ ਰੂਲ ਕਰਤਾ, ਟੀਚਰ ਜਿਹੜਾ ਪੜ੍ਹਾਉਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕਰੂਗਾ, ਸਿਰਫ ਪੜ੍ਹਾਈ, ਉਹ ਤੋਂ ਉਹਦਾ ਕੰਸੰਟਰੇਸ਼ਨ ਪੜ੍ਹਾਈ ਤੇ ਹੋਣੀ ਚਾਹੀਦੀ ਹੈ ਬਸ, ਨਹੀਂ ਤਾਂ ਹੋਰ ਸਾਰੇ ਕੰਮ। ਬਲਕਿ ਇਹ ਤਾਂ ਚਲੋ ਵੋਟਾਂ ਜੇ ਉਹ ਤਾਂ ਕਦੇ ਕਦੇ ਆਉਂਦੀਆਂ, ਜਨਗਣਨਾ ਕਰਾਉਣੀ ਆ, ਫਲਾਨਾ ਢਿਮਕਾ। ਸਕੂਲ 'ਚ ਹੈੱਡਮਾਸਟਰ ਦੀ ਡਿਊਟੀ ਉਹਦੀ, ਸਕੂਲ 'ਚ ਹੈੱਡਮਾਸਟਰ ਦਾ ਧਿਆਨ ਪੜ੍ਹਾਈ ਵੱਲ ਨਹੀਂ ਹੁੰਦਾ, ਕਿਸੇ ਬਾਥਰੂਮ ਦੀ ਟੂਟੀ ਖੁੱਲ੍ਹੀ ਰਹਿ ਗਈ ਜੀ, ਕਿਤੇ ਪੱਖਾ ਨਹੀਂ ਚੱਲਦਾ ਜੀ, ਕਿਤੇ ਫਿਊਜ਼ ਉੱਡ ਗਿਆ ਜੀ, ਕੋਈ ਰਾਤ ਤਾਰਾਂ ਵੱਢ ਗਿਆ ਜੀ। ਇਹ ਕੰਮ ਹੈੱਡਮਾਸਟਰ ਦਾ ਥੋੜ੍ਹੀ ਹੋਣਾ ਚਾਹੀਦਾ ਜਾਂ ਪ੍ਰਿੰਸੀਪਲ ਦਾ। ਅਸੀਂ ਫਿਰ ਅਸਟੇਟ ਮੈਨੇਜਰ, ਜਾਣੀ ਕਿ ਕੈਂਪਸ ਮੈਨੇਜਰ ਅਸੀਂ ਤਾਇਨਾਤ ਕਰਨ ਦਾ ਫੈਸਲਾ ਕੀਤਾ ਕਿ ਇਹ ਕੰਮ ਉਸ ਬੰਦੇ ਦਾ ਹੋਊਗਾ, ਪ੍ਰਿੰਸੀਪਲ ਦਾ ਜਾਂ ਹੈੱਡਮਾਸਟਰ ਦਾ ਧਿਆਨ ਸਿਰਫ ਪੜ੍ਹਾਈ ਵੱਲ ਹੋਊਗਾ। ਕੋਈ ਟੀਚਰ ਆਇਆ, ਕੋਈ ਹੋਰ ਕੋਈ ਦਿੱਕਤ ਤਾਂ ਨਹੀਂ ਆ ਰਹੀ ਪੜ੍ਹਾਈ ਵਾਲੀ, ਪੜ੍ਹਾਈ ਐਜੂਕੇਸ਼ਨ ਨਾਲ ਸੰਬੰਧਿਤ ਕੋਈ ਪ੍ਰੋਬਲਮ ਆਉਂਦੀ ਹੈ, ਉਹ ਪ੍ਰਿੰਸੀਪਲ ਜਾਂ ਫਿਰ ਹੈੱਡਮਾਸਟਰ ਸਾਹਿਬ ਦੀ ਹੋਊ।